ਦਰਬਾਰ ਵੱਡਾ ਹੈ। ਤੇਰਾ ਤਖਤ ਸੱਚਾ ਹੈ। ਕਿਉਂ ਸੱਚਾ ਹੈ? ਕਿਉਂਕਿ ਉੱਥੇ ਬੈਠਣ ਵਾਲਾ, ਉੱਥੇ ਬੈਠ ਕੇ ਨਿਆਂ ਕਰਨ ਵਾਲਾ, ਉੱਥੇ ਬੈਠ ਕੇ ਫੈਸਲਾ ਕਰਨ ਵਾਲਾ ਪਾਤਸ਼ਾਹ ਸੱਚਾ ਹੈ। ਤਖਤ ਸੱਚਾ ਹੈ, ਹੇ ਪਾਤਸ਼ਾਹ। ਹੇ ਗੁਰੂ ਗੋਬਿੰਦ ਸਿੰਘ ਸਾਹਿਬ, ਮੈਂ ਤੇਰੇ ਨਾਲ ਅੱਜ ਦੋ ਕੁ ਬਚਨ ਵਿਚਾਰਾਂ ਕਰਨਾ ਚਾਹਨਾ, ਤੇਰੇ ਨਾਲ ਕਰਨਾ ਚਾਹਨਾ। ਤਖਤ ਤੇਰਾ ਹੈ, ਪਾਤਸ਼ਾਹ ਤੂੰ ਹੈ, ਤੇ ਤਖਤ ਤੇ ਹੁਕਮ ਪਾਤਸ਼ਾਹ ਦਾ ਚੱਲਦਾ ਹੈ, ਮਰਿਆਦਾ ਹੈ। ਸੱਚਾ ਤੇਰਾ ਹੁਕਮ, ਐਸਾ ਤੇ ਨਹੀਂ ਨਾ ਹੋ ਸਕਦਾ ਤੇਰਾ ਅਖਵਾਏ ਤਖਤ ਤੇ ਹੁਕਮ ਉੱਥੇ ਕੋਈ ਹੋਰ ਕਰੇ। ਹੁਕਮ ਵੀ ਤੇਰਾ, ਤਾਂ ਹੀ ਤੇਰਾ ਤਖਤ ਹੈ ਨਾ। ਤਖਤ ਤੇਰਾ ਅਖਵਾਉਂਦਾ ਹੋਵੇ, ਹੇ ਪਾਤਸ਼ਾਹ, ਤੂੰ ਉੱਥੇ ਬੈਠ ਕੇ ਕਦੀ ਹੁਕਮ ਕੀਤਾ ਹੋਵੇ, ਉੱਥੇ ਬੈਠ ਕੇ ਕਦੀ ਤੂੰ ਹੁਕਮ ਕੀਤਾ ਹੋਵੇ, ਤੇ ਹੁਕਮ ਵੀ ਕੋਈ ਛੁਪ ਕੇ ਥੋੜ੍ਹੋ ਕੀਤਾ ਹੈ। ਕੋਈ ਸ਼ਾਮਿਆਨਾ ਨਹੀਂ ਲਗਾਇਆ, ਕੋਈ ਪਰਦਾ ਨਹੀਂ ਕੀਤਾ, ਕਿਸੇ ਕਮਰੇ ਦੇ ਅੰਦਰ ਸਭਾ ਨਹੀਂ ਲਗਾਈ, ਕੋਈ ਦਰਵਾਜ਼ੇ ਬੰਦ ਨਹੀਂ ਕੀਤੇ। ਪਾਤਸ਼ਾਹ ਹੈ, ਤੂੰ ਮਾਲਕ ਹੈ ਉਸ ਤਖਤ ਦਾ। ਪਾਤਸ਼ਾਹ ਕਾਹਦਾ ਹੋਇਆ ਜਿਹੜਾ ਛੁਪ ਛੁਪ ਕੇ ਗੱਲਾਂ ਕਰੇ? ਤੇਰੀ ਸ਼ਕਤੀ ਹੈ, ਤੂੰ ਮਹਾਨ ਹੈ ਪਾਤਸ਼ਾਹ। ਕਦੀ ਸਦੀਆਂ ਪਹਿਲੇ ਉਸ ਤਖਤ ਤੇ ਬੈਠ ਕੇ ਤੂੰ ਕੋਈ ਹੁਕਮ ਕੀਤਾ ਹੈ ਤੇ ਬਿਨਾਂ ਕਿਸੇ ਪਰਦੇ ਦੇ, ਬਿਨਾਂ ਕਿਸੇ ਓਹਲੇ ਦੇ, ਸੰਸਾਰ ਦੇ ਸਿੱਖੀ ਦੇ ਸਾਹਮਣੇ ਇੱਕ ਹੁਕਮ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸਿੰਘਾਸਨ ਕਰਕੇ। ਮੈਂ ਨਹੀਂ ਆਖਦਾ, ਮੈਨੂੰ ਕੋਈ ਦੁਨੀਆ ਦਾ ਮਨੁੱਖ ਦੱਸ ਦੇਵੇ ਇਸ ਹੁਕਮ ਦੇ ਬਾਅਦ ਕੋਈ ਹੁਕਮ ਕੀਤਾ ਹੋਵੇ।
ਤੇਰਾ ਹੁਕਮ ਹੈ ਤੇ ਅਟਲ ਹੁਕਮ ਹੈ। ਤੇਰੇ ਹੁਕਮ ਅੱਗੇ ਸਿਰ ਝੁਕਾਉਣਾ ਚਾਹਨਾ। ਸਦੀਆਂ ਪਹਿਲਾਂ ਤੂੰ ਆਪਣੇ ਤਖਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਕਰਕੇ ਸਿੰਘਾਸਨ ਤੇ ਬਿਠਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਭਰੀ ਪਰਜਾ ਸਿੱਖੀ ਸੰਸਾਰ ਅੰਦਰ ਗੁਰਗੱਦੀ ਸਿੰਘਾਸਨ ਗੱਦੀ ਨਸ਼ੀਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਸੰਪੂਰਨ ਸਿੱਖੀ ਨੂੰ, ਜਿਹੜਾ ਵੀ ਸਿੱਖ ਅਖਵਾਉਂਦਾ ਹੈ, ਜਿਹੜਾ ਵੀ ਸਿੱਖ ਅਖਵਾਣਾ ਚਾਹੁੰਦਾ ਹੈ, ਉਹ ਇਸ ਹੁਕਮ ਦੇ ਘੇਰੇ ਵਿੱਚ ਆਉਂਦਾ। ਸੰਪੂਰਨ ਸਿੱਖੀ ਨੂੰ ਤੂੰ ਇੱਕ ਹੁਕਮ ਕੀਤਾ ਹੈ, ਅੱਜ ਤੋਂ ਤੁਹਾਡਾ ਗੁਰੂ ਕੇਵਲ ਤੇ ਕੇਵਲ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਦੁਨੀਆ ਦੇ ਲੋਗੋ, ਆ ਕਿਸੇ ਕੋਲ ਹਿੰਮਤ ਹੈ ਤੇ ਅੱਜ ਹੱਥ ਖੜਾ ਕਰਕੇ ਆਖੋ ਇਹ ਹੁਕਮ ਨਹੀਂ ਹੋਇਆ। ਹੁਕਮ ਹੋਇਆ, ਤਖਤ ਦੇ ਮਾਲਕ ਨੇ ਕੀਤਾ ਹੈ। ਇਸ ਹੁਕਮ ਤੋਂ ਮੂੰਹ ਮੋੜਨ ਵਾਲੇ ਲੋਕ ਕਿਸ ਮੂੰਹ ਨਾਲ ਗੁਰੂ ਦਸਮ ਪਾਤਸ਼ਾਹ ਜੀ ਦਾ ਨਾਮ ਲੈ ਕੇ ਸਿੱਖ ਅਖਵਾਉਂਦੇ ਨੇ? ਹੁਕਮ ਲੁਕ ਛੁਪ ਕੇ ਨਹੀਂ ਹੋਇਆ। ਇਹ ਤੁਹਾਡਾ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਤੇ ਕੇਵਲ ਤੇ ਕੇਵਲ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਤੁਹਾਡਾ ਗੁਰੂ ਹੈ। ਇਹ ਤਖਤ ਦੇ ਪਾਤਸ਼ਾਹ, ਤੇਰਾ ਹੁਕਮ ਹੋਇਆ, ਤੂੰ ਕਿਸੇ ਹੋਰ ਗ੍ਰੰਥ ਨੂੰ ਬਰਾਬਰ ਪ੍ਰਕਾਸ਼ ਨਹੀਂ ਕੀਤਾ, ਕਿਸੇ ਹੋਰ ਗ੍ਰੰਥ ਨੂੰ ਗੱਦੀ ਨਹੀਂ ਦਿੱਤੀ। ਮੈਂ ਪੁੱਛਣਾ ਚਾਹਨਾ ਹੈ ਮੇਰੇ ਸਤਿਗੁਰੂ, ਇਹ ਲੋਕ ਕੌਣ ਨੇ? ਕੀ ਇਸ ਤਖਤ ਤੇ ਨਿਯੁਕਤੀ ਤੂੰ ਕੀਤੀ ਹੈ ਇਹਨਾਂ ਲੋਕਾਂ ਦੀ ਜਿਹੜੇ ਤੇਰਾ ਹੀ ਹੁਕਮ ਨਹੀਂ ਮੰਨਦੇ? ਤੇਰੇ ਹੁਕਮ ਦੀ ਅਦੂਲੀ ਕਰਦੇ ਆ, ਤੇਰੇ ਹੁਕਮ ਵੱਲੋਂ ਮੂੰਹ ਮੋੜਦੇ ਆ, ਹੋਰ ਹੋਰ ਗ੍ਰੰਥਾਂ ਨੂੰ ਗੁਰੂ ਬਣਾ ਬਣਾ ਬਿਠਾਈ ਜਾਂਦੇ ਨੇ ਨਾਲ। ਤਖਤ ਤੇਰਾ ਹੋਵੇ, ਪਾਤਸ਼ਾਹ ਕੋਈ ਹੋਰ ਬਣ ਬਹਿਣ, ਤਖਤ ਤੇਰਾ ਹੋਵੇ, ਹੁਕਮ ਕੋਈ ਹੋਰ ਕਰਨ। ਮੈਂ ਤੇਰੇ ਕੋਲੋਂ ਪੁੱਛਣਾ ਚਾਹਨਾ ਮੇਰੇ ਸਤਿਗੁਰੂ, ਅੱਜ ਸਾਰੀ ਸਿੱਖੀ ਤੇਰੇ ਹੁਕਮ ਵੱਲ ਮੂੰਹ ਕਰਕੇ ਨਮਸਕਾਰਾਂ ਕਰ ਰਹੀ ਹੈ। ਜਦੋਂ ਇਹਨਾਂ ਨੇ ਸੰਸਾਰ ਨੂੰ ਜਾਗਰਤੀ ਕਰਨ ਦਾ ਨਾਮ ਲੈ ਕੇ ਤੁਰਨਾ ਹੋਵੇ, ਉਦੋਂ ਤੇਰੇ ਹੁਕਮ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ ਤੁਰਦੇ ਨੇ, ਦੁਨੀਆ ਨੂੰ ਭਰਮ ਭੁਲੇਖਾ ਪਾਇਆ ਜਾਏ। ਤੇ ਜਦੋਂ ਉੱਥੇ ਲੈ ਜਾਣ ਦੁਨੀਆ ਨੂੰ, ਉੱਥੇ ਮੱਥਾ ਟਿਕਾਉਂਦੇ ਨੇ ਦੂਜੇ ਗ੍ਰੰਥ ਅੱਗੇ, ਇਹਨੂੰ ਵੀ ਗੁਰੂ ਮੰਨੋ।
ਐਸਾ ਭੁਲੇਖਾ ਹੈ? ਹੁਕਮ ਤੇਰਾ, ਤਖਤ ਤੇਰਾ, ਹੁਕਮ ਕਰਨ ਵਾਲੇ ਹੋਰ ਲੋਕ। ਮੈਂ ਪੁੱਛਣਾ ਮਾਲਿਕ, ਇਹ ਕੌਣ ਲੋਕ ਨੇ ਜਿਹੜੇ ਤੇਰੇ ਹੀ ਹੁਕਮ ਦੀ ਅਦੂਲੀ ਕਰ ਰਹੇ ਨੇ, ਤੇਰੇ ਹੀ ਹੁਕਮ ਦੇ ਅਗੇਂਸਟ ਆਪਣੀ ਮਰਜ਼ੀ ਦਾ ਗੁਰੂ ਬਣਾ ਬਿਠਾਉਂਦੇ ਨੇ? ਇੱਥੇ ਬਸ ਨਹੀਂ, ਇਹਨਾਂ ਨੇ ਇੱਕ ਆਪਣਾ ਪੰਥ ਵੀ ਵੱਖਰਾ ਸਾਜ ਲਿਆ, ਜਿਹੜਾ ਇਹਨਾਂ ਦਾ ਹੁਕਮ ਨਾ ਮੰਨੇ ਉਹਨੂੰ ਪੰਥ ਵਿੱਚੋਂ ਛੇਕ ਦਿੰਦੇ ਨੇ, ਆਪਣੇ ਪੰਥ ਵਿੱਚੋਂ। ਇਹਨਾਂ ਇੱਕ ਪੰਥ ਵੀ ਵੱਖਰਾ ਸਾਜ ਲਿਆ, ਇਹਨਾਂ ਨੇ ਗੁਰੂ ਵੀ ਵੱਖਰਾ ਸਾਜਿਆ, ਨਾ ਪੰਥ ਵੀ ਵੱਖਰਾ ਸਾਜਿਆ। ਦੁੱਖ ਇਸ ਗੱਲ ਦਾ ਹੈ ਕਿ ਤਖਤ ਤੇਰਾ ਵਰਤਿਆ। ਦੁਨੀਆ ਦੇ ਲੋਕ ਭਰਮ ਵਿੱਚ ਨੇ, ਤਖਤ ਤੇਰਾ ਹੈ। ਦੁਨੀਆ ਦੇ ਲੋਕ ਇਸ ਸ਼ਰਧਾ ਵਿੱਚ ਨੇ ਕਿ ਤਖਤ ਤੇਰਾ ਹੈ। ਪਰ ਹੇ ਸਤਿਗੁਰੂ, ਮੈਂ ਇੱਕੋ ਗੱਲ ਤੇਰੇ ਕੋਲੋਂ ਮੰਗਣਾ, ਤਖਤ ਤੇਰਾ ਹੈ, ਇਹ ਗੱਲ ਲੋਕਾਂ ਦੇ ਹਿਰਦੇ ਦਾ ਵਿਸ਼ਵਾਸ ਬਣੀ ਰਹੇ, ਤੇ ਇਹ ਤਾਂ ਬਣੀ ਰਹੇਗੀ ਜੇ ਉੱਥੇ ਹੁਕਮ ਵੀ ਤੇਰਾ ਚੱਲੇਗਾ। ਇਹ ਤਾਂ ਬਣੀ ਰਹੇਗੀ ਜੇ ਉੱਥੇ ਮਰਿਆਦਾ ਵੀ ਤੇਰੀ ਚੱਲੇਗੀ, ਜੇ ਉਸ ਥਾਂ ਤੇ ਕੇਵਲ ਤੇ ਤੇਰੇ ਹੁਕਮ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇਗਾ, ਤੇਰਾ ਹੁਕਮ ਹੈ। ਬਸ ਮੇਰੇ ਮਨ ਦੀ ਤਾਂ ਇੰਨੀ ਕੁ ਇੱਛਾ ਹੈ, ਮੈਂ ਵੀ ਤੇਰੇ ਹੁਕਮ ਦੇ ਸਾਹਮਣੇ ਸਿਰ ਝੁਕਾਣਾ, ਆ ਸੰਸਾਰ ਦਾ ਸੰਪੂਰਨ ਪੰਥ ਤੇਰੇ ਹੁਕਮ ਅੱਗੇ ਸਿਰ ਝੁਕਾਉਂਦਾ ਹੈ। ਇਸੇ ਲਈ ਇਹ ਲੋਕ ਜਦੋਂ ਸੰਪੂਰਨ ਪੰਥ ਦੇ ਸਾਹਮਣੇ ਤੁਰਦੇ ਨੇ ਆਪਣੀ ਲੋੜ ਲਈ, ਉਦੋਂ ਕੇਵਲ ਤੇਰੇ ਹੁਕਮ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਤੁਰਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਸਿੱਖੀ ਤੇਰੇ ਹੁਕਮ ਵੱਲੋਂ ਮੂੰਹ ਨਹੀਂ ਮੋੜ ਸਕਦੀ। ਇਹਨਾਂ ਨੂੰ ਵਿਸ਼ਵਾਸ ਹੈ, ਇੰਨਾ ਕਿ ਇਹਨਾਂ ਨੂੰ ਪਤਾ ਹੈ ਕਿ ਸਿੱਖੀ ਤੇਰੇ ਹੁਕਮ ਨਾਲ ਜੁੜੀ ਹੋਈ ਹੈ। ਤੂੰ ਆਖਿਆ ਤੁਹਾਡਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਔਰ ਹਰ ਸਿੱਖ ਹਿਰਦੇ ਵਿੱਚ ਇਹ ਪ੍ਰਣ ਕਰਦਾ ਹੈ। ਮੈਂ ਮਹਿਸੂਸ ਕਰਨਾ ਕਿ ਹਰ ਸਿੱਖ ਜਿਹਨੂੰ ਅਜੇ ਨਾ ਵੀ ਪਤਾ ਹੋਵੇ ਉਹ ਪ੍ਰਣ ਕਰ ਲੈ, ਉਹ ਪ੍ਰਣ ਕਰ ਲੈ। ਉਸ ਤਖਤ ਦੇ ਮਾਲਕ ਨੇ ਭਰੀ ਸਭਾ ਵਿੱਚ ਪ੍ਰਕਾਸ਼ ਕਰਕੇ ਹੁਕਮ ਕੀਤਾ ਹੈ ਕਿ ਤੁਹਾਡਾ ਗੁਰੂ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਸਿੱਖ ਦਾ ਸੀਸ ਕਿਸੇ ਹੋਰ ਗ੍ਰੰਥ ਅੱਗੇ, ਕਿਸੇ ਹੋਰ ਮੂਰਤੀ ਅੱਗੇ, ਕਿਸੇ ਹੋਰ ਵਿਅਕਤੀ ਦੇ ਆਸਣ ਅੱਗੇ ਤੇ ਕਿਸੇ ਦੇ ਹੁਕਮ ਵਿੱਚ ਨਹੀਂ ਝੁਕੇਗਾ। ਜ਼ਰੂਰਤ ਹੈ ਸਿੱਖੀ ਵਿੱਚ ਐਡੇ ਮਹਾਨ ਵਿਸ਼ਵਾਸ ਦੀ। ਤੇ ਜਿਹਨੂੰ ਆਪਣੇ ਗੁਰੂ ਤੇ ਵਿਸ਼ਵਾਸ ਨਾ ਰਿਹਾ, ਜਿਹਨੇ ਆਪਣੇ ਗੁਰੂ ਦੇ ਬਚਨ ਵਿਸਾਰ ਦਿੱਤੇ, ਜਿਹੜਾ ਸਾਡਾ ਹੈ ਕੀ ਸਤਿਗੁਰ ਬਚਨ, ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਫਰਮਾਉਂਦੇ ਨੇ, ਕਹਿੰਦੇ ਨੇ ਉਹ ਭਲਿਆ ਸਤਿਗੁਰ ਬਚਨ ਸਤਿਗੁਰ ਬਚਨ ਬਚਨ ਹੈ ਸਤਿਗੁਰ। ਉਹ ਬਚਨ ਹੀ ਤਾਂ ਸਤਿਗੁਰੂ ਹੈ। ਜੇ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨ ਕਰਨੇ ਈ ਤੇ ਉਹਦੇ ਬਚਨ ਨੂੰ ਹਿਰਦੇ ਵਿੱਚ ਟਿਕਾ ਲੈ। ਤੇ ਉਹਦਾ ਬਚਨ ਹੈ, ਤੇਰਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਇਹਨਾਂ ਨੇ ਗੁਰੂ ਵੀ ਵੱਖਰੇ ਸਾਜੇ, ਇਹਨਾਂ ਨੇ ਪੰਥ ਵੀ ਸਾਜੇ, ਤੇ ਹੁਣ ਇੱਕ ਹੋਰ ਮੁਸ਼ਕਲ ਪੈਦਾ ਸੰਸਾਰ ਅੰਦਰ ਇਹ ਪੈਦਾ ਕਰ ਦਿੱਤੀ, ਜਿਹੜਾ ਤੇਰੇ ਬਚਨ ਦੀ ਗੱਲ ਕਰੇ ਉਹਨੂੰ ਇਹ ਕਹਿੰਦੇ ਨੇ ਪੰਥ ਵਿੱਚੋਂ ਛੇਕਿਆ ਗਿਆ। ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਂ ਇਹਨਾਂ ਦੇ ਪੰਥ ਦਾ ਮੈਂਬਰ ਨਹੀਂ ਜਿਹੜਾ ਇਹਨਾਂ ਨੇ ਸਾਜਿਆ। ਤੇਰੇ ਬਚਨ ਅੱਗੇ ਸਿਰ ਝੁਕਾਣਾ, ਤੇਰਾ ਚਾਕਰ ਹਾਂ, ਹਮ ਚਾਕਰ ਗੋਬਿੰਦ ਕੇ, ਉਹਦਾ ਹੁਕਮ ਮੰਨਣਾ ਹੈ। ਉਹਨੇ ਬੇਪਰਦ ਹੁਕਮ ਕੀਤਾ, ਤੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਤਾਂ ਕਿ ਲੋਕਾਂ ਨੂੰ, ਸੰਸਾਰ ਨੂੰ ਮੁਗਾਲਤਾ ਨਾ ਪਾ ਸਕਣ। ਇਸ ਲਈ ਇਸ ਪੰਥ ਤੇ ਇਸ ਸੰਸਾਰ ਦੇ ਸਾਹਮਣੇ ਇੱਕ ਬਚਨ ਕਰਨਾ, ਜਿੰਨੀ ਦੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਇੱਕੋ ਇੱਕ ਤੇਰਾ ਸਿੰਘਾਸਨ ਦਰਬਾਰ ਵਿੱਚ ਸਜਿਆ ਨਹੀਂ ਵੇਖਦਾ, ਓਨੀ ਦੇਰ ਆਪਣੇ ਜੀਵਨ ਨੂੰ ਇੱਕ ਸੰਘਰਸ਼ੀ ਜੀਵਨ ਤੇ ਪ੍ਰੋਟੈਸਟਿਕ ਜੀਵਨ ਪੇਸ਼ ਕਰਾਂਗਾ। ਕਾਲਾ ਚੋਲਾ ਕਿਉਂ ਪਹਿਨਿਆ ਹੈ? ਇਹ ਇੱਕਾ ਬਾਣੀ, ਇੱਕ ਗੁਰੂ, ਇੱਕੋ ਸ਼ਬਦ ਵਿਚਾਰ ਦੀ ਪੱਟੀ ਕਿਉਂ ਗਲ ਪਾਈ ਏ? ਇਸ ਲਈ ਕੌਮ ਦੇ ਸਾਹਮਣੇ ਹਮੇਸ਼ਾ ਇਹ ਜਾਗਰਤੀ ਪੈਦਾ ਕਰ ਸਕਾਂ, ਭਲਿਓ, ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਬਹਾਨਾ ਤੀਜੀ ਸ਼ਤਾਬਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਦੀ ਨਸ਼ੀਨੀ ਮਨਾਉਣ ਦਾ, ਤੇ ਇਸ ਬਹਾਨੇ ਲੋਕਾਂ ਨੂੰ, ਸੱਚੇ ਗੁਰੂ ਦੇ ਹੁਕਮ ਦੇ ਬਹਾਨੇ ਲੋਕਾਂ ਨੂੰ ਲਿਜਾ ਕੇ ਮੱਥਾ ਟਿਕਾਉਣਾ ਹੋਵੇ ਦੂਜੇ ਗੁਰੂ ਦੇ ਸਾਹਮਣੇ। ਉਹ ਮੈਂ ਹੈਰਾਨ ਹਾਂ ਭਲਿਓ, ਮੈਂ ਇਹਨਾਂ ਕੋਲੋਂ ਪੁੱਛਣਾ ਤੇ ਗੁਰੂ ਕੋਲੋਂ ਵੀ ਇਹ ਸਵਾਲ ਪੈਦਾ ਹੁੰਦਾ ਹੈ, ਸਤਿਗੁਰੂ, ਇਹਨਾਂ ਨੂੰ ਉਹਦੇ ਵਿੱਚ ਪਈ ਹੋਈ ਦੁਰਗੰਧ ਨਹੀਂ ਆਉਂਦੀ ਜੋ ਆਚਰਨਹੀਣਤਾ ਦੀ? ਮੈਂ ਨਹੀਂ ਹੁਣ ਕਹਿੰਦਾ ਆਪਣੀ ਜ਼ਬਾਨੋਂ, ਸਿੰਘੋ, ਤੁਹਾਨੂੰ ਸੱਦਾ ਦੇਣਾ, ਓਪਨ ਸੱਦਾ ਦੇਣਾ, ਤੁਸੀਂ ਮੇਰੇ ਆਖੇ ਬਿਲਕੁਲ ਨਾ ਲੱਗਿਓ, ਮੈਂ ਕੋਈ ਗਲਤੀ ਕਰ ਸਕਦਾ। ਇੰਨਾ ਕੁ ਸਮਾਂ ਕੱਢੋ, ਸਿੱਖੀ ਲਈ ਕੱਢੋ। ਤੇ ਉਹ ਗ੍ਰੰਥ ਜਿਹਨੂੰ ਇਹ ਮੱਥੇ ਟਿਕਾਣਾ ਚਾਹੁੰਦੇ ਨੇ ਸਿੱਖ ਸੰਗਤਾਂ ਕੋਲੋਂ ਗੁਰੂ ਬਣਾ ਕੇ, ਇੱਕ ਵਾਰ ਉਸ ਗ੍ਰੰਥ ਨੂੰ ਪੜ੍ਹ ਲਓ ਬਸ, ਮੈਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਦਾ, ਤੇ ਫੈਸਲਾ ਆਪ ਕਰਿਓ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕਰਨ ਦੇ ਲਾਇਕ ਹੈ। ਪਤਾ ਨਹੀਂ ਕੀ ਸਾਜ਼ਿਸ਼ ਹੈ, ਇਹਨਾਂ ਨੂੰ ਦੁਰਗੰਧ ਨਹੀਂ ਆਉਂਦੀ ਉਹਨਾਂ ਵਿੱਚੋਂ। ਪਰ ਮੈਨੂੰ ਸਤਿਗੁਰੂ ਦੇ ਸ਼ਬਦ ਦੀਆਂ ਇਹ ਲਾਈਨਾਂ ਯਾਦ ਆ ਜਾਂਦੀਆਂ ਨੇ। ਗੁਰੂ ਆਖਦੇ ਨੇ, ਕਹਿੰਦੇ ਨੇ, ਜਿਹੜਾ ਵਿਸਟਾ ਵਿੱਚ ਹਮੇਸ਼ਾ ਵਾਸ ਰੱਖਦਾ ਹੋਵੇ, ਉਹਦੀ ਦੁਰਗੰਧ ਸ਼ਕਤੀ ਖੋ ਜਾਂਦੀ ਹੈ, ਆਹਿਸਤਾ ਆਹਿਸਤਾ ਆਦੀ ਹੋ ਜਾਂਦਾ ਉਸ ਦੁਰਗੰਧ ਦਾ, ਇਸ ਲਈ ਫਿਰ ਉਹਨੂੰ ਦੁਰਗੰਧ ਨਹੀਂ ਆਉਂਦੀ। ਗੁਰੂ ਕਹਿੰਦੇ ਨੇ, ਮਨਮੁਖ ਮਨਮੁਖ ਸਦਾ ਕੂੜਿਆਰ, ਮਨਮੁਖ ਸਦਾ ਕੂੜਿਆਰ, ਭਰਮ ਭੁਲਾਣਿਆ। ਇਹ ਸਤਿਗੁਰੂ, ਇਹ ਲੋਕ ਕੌਣ ਨੇ ਜਿਹੜੇ ਤੇਰੇ ਹੁਕਮ ਨੂੰ ਛੱਡ ਕੇ ਹੋਰ ਹੋਰ ਪਾਸੇ ਸਿਰ ਝੁਕਾਉਂਦੇ ਨੇ ਤੇ ਲੋਕਾਂ ਦਾ ਝੁਕਵਾਉਣਾ ਚਾਹੁੰਦੇ ਨੇ? ਤੇ ਗੁਰੂ ਜਵਾਬ ਦਿੰਦੇ ਨੇ, ਭਲਿਆ ਇਹ ਪੁੱਛਣਾ ਇਹ ਕੌਣ ਨੇ? ਤਾਂ ਖਿਆਲ ਕਰ, ਮਨਮੁਖ ਸਦਾ ਕੂੜਿਆਰ ਭਰਮ ਭੁਲਾਣਿਆ। ਉਹ ਹਮੇਸ਼ਾ ਭਰਮ ਵਿੱਚ ਭੁੱਲੇ ਰਹਿੰਦੇ ਨੇ, ਉਹਨਾਂ ਨੂੰ ਬਦਬੂ ਨਹੀਂ ਆਉਂਦੀ। ਕਿਉਂ? ਵਿਸ਼ਟਾ ਅੰਦਰ ਵਾਸ, ਵਿਸ਼ਟਾ ਅੰਦਰ ਵਾਸ ਸਾਧ ਨ ਜਾਣਿਆ। ਵਿਸ਼ਟਾ ਅੰਦਰ ਵਾਸ ਸਾਧ ਨ ਜਾਣਿਆ, ਜਾਣਿਆ। ਹੇ ਸਤਿਗੁਰੂ, ਇਹ ਤੇਰਾ ਫੈਸਲਾ ਹੈ? ਤੂੰ ਆਖ ਰਿਹਾ ਜਿਹੜਾ ਹੁਕਮ ਮੰਨਦਾ ਹੈ ਪਾਤਸ਼ਾਹ ਦਾ, ਪਛਾਣ ਲੈਂਦਾ ਹੁਕਮ ਨੂੰ, ਉਹ ਗੁਰਮੁਖ ਹੈ। ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ, ਤੇ ਮਨਮੁਖ ਸਦਾ ਕੂੜਿਆਰ ਭਰਮ ਭੁਲਾਣਿਆ। ਇਹ ਤੇਰਾ ਫੈਸਲਾ ਹੈ ਤੇ ਕਿਵੇਂ ਕੀਤਾ ਈ? ਗੁਰੂ ਕਹਿੰਦੇ ਨੇ, ਮੈਂ ਪਰਖ ਦੀ ਕਸਵੱਟੀ ਆਪਣੇ ਕੋਲ ਰੱਖੀ ਹੋਈ ਹੈ ਤੇ ਪਰਖ ਕੇ ਹੀ ਇਹ ਫੈਸਲਾ ਕੀਤਾ ਹੈ। ਨਾਨਕ ਪਾਰਖ ਆਪ ਜਿਨ ਖੋਟਾ ਖਰਾ ਪਛਾਣਿਆ। ਨਾਨਕ ਪਾਰਖ ਆਪ ਜਿਨ ਖੋਟਾ ਖਰਾ ਪਛਾਣਿਆ, ਜਿਨ ਖੋਟਾ ਖਰਾ ਪਛਾਣਿਆ। ਸੱਚਾ ਤੇਰਾ ਹੁਕਮ, ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ। ਸੱਚਾ ਤੇਰਾ ਹੁਕਮ, ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ, ਗੁਰਮੁਖ ਜਾਣਿਆ, ਗੁਰਮੁਖ ਜਾਣਿਆ। ਤੋ ਆਓ, ਸੱਚੇ ਤਖਤ ਤੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤਖਤ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੀ ਹੁਕਮ ਚੱਲਣਾ ਚਾਹੀਦਾ ਹੈ। ਆਓ, ਗੁਰੂ ਦਸਮ ਪਾਤਸ਼ਾਹ ਜੀ ਦੇ ਤਖਤ ਤੇ ਇੱਕ ਫੈਸਲਾ ਤੇ ਅਸੀਂ ਸੋਚ ਸਕਨੇ ਹਾਂ ਨਾ, ਮਰਿਆਦਾ ਸੋਚ ਸਕਨੇ ਹਾਂ। ਦਸਮ ਪਾਤਸ਼ਾਹ ਜੀ ਦੇ ਤਖਤ ਤੇ ਦਸਮ ਪਾਤਸ਼ਾਹ ਜੀ ਦਾ ਹੀ ਹੁਕਮ ਚੱਲੇਗਾ। ਤੇ ਦਸਮ ਪਾਤਸ਼ਾਹ ਜੀ ਦਾ ਹੁਕਮ ਹੈ, ਓ ਸਿੱਖਾ, ਅੱਜ ਤੋਂ ਤੇਰਾ ਗੁਰੂ ਕੇਵਲ ਤੇ ਕੇਵਲ ਸ਼ਬਦ ਗੁਰੂ, ਜੁਗੋ ਜੁਗ ਅਟਲ ਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਇਹ ਉਹਦਾ ਹੁਕਮ ਹੈ। ਜੇ ਕੋਈ ਹੋਰ ਇਸ ਤੋਂ ਇਲਾਵਾ ਹੁਕਮ ਹੈ ਤਾਂ ਮੈਨੂੰ ਦੱਸੋ। ਮੈਂ ਉੱਥੇ ਜਾ ਕੇ ਵੀ ਇਹੋ ਗੱਲ ਕਹੀ ਸੀ, ਭਲਿਓ, ਮੈਨੂੰ ਇੰਨਾ ਹੀ ਸਮਝਾ ਦਿਓ, ਕੋਈ ਹੋਰ ਹੁਕਮ ਵੀ ਹੋਇਆ? ਕਿਸੇ ਨੂੰ ਕੋਈ ਅਥਾਰਟੀ ਦਿੱਤੀ ਹੈ ਕਿ ਇਹਦੇ ਮੁਕਾਬਲੇ ਕੋਈ ਹੋਰ ਗ੍ਰੰਥ ਗੁਰੂ ਬਣਾ ਕੇ ਬਿਠਾ ਦਿਓ? ਉਸੇ ਤਰ੍ਹਾਂ ਚੌਰ ਕਰੋ, ਉਸੇ ਤਰ੍ਹਾਂ ਪ੍ਰਕਾਸ਼ ਕਰੋ ਪਾਲਕੀਆਂ ਵਿੱਚ, ਉਸੇ ਤਰ੍ਹਾਂ ਅਖੰਡ ਪਾਠ ਕਰੋ। ਬਸ ਮੈਂ ਇੰਨੀ ਗੱਲ ਮੰਗਦਾ, ਤੁਹਾਡੇ ਕੋਲੋਂ ਵੀ ਇੰਨੀ ਗੱਲ ਚਾਹਨਾ, ਜੇ ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਜੀ ਦਾ ਤਖਤ ਹੈ ਤਾਂ ਉੱਥੇ ਕੇਵਲ ਦਸਮ ਪਾਤਸ਼ਾਹ ਜੀ ਦਾ ਹੁਕਮ ਲਾਗੂ ਕਰੋ। ਤੇ ਦਸਮ ਪਾਤਸ਼ਾਹ ਜੀ ਦਾ ਹੁਕਮ ਜਿਹੜਾ ਹੈ, ਉਹ ਹੈ ਤੇਰਾ ਗੁਰੂ ਸਿੱਖਾ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਹੋਰ ਕੋਈ ਗੁਰੂ ਨਹੀਂ ਹੋ ਸਕਦਾ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।